ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ punjab police constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ ਕਿ ਜਿਨ੍ਹਾਂ ਦੇ ਹੁਣ ਫਿਜ਼ੀਕਲ ਚੱਲੇ ਹੋਏ ਨੇ। ਤੇ ਅੱਜ ਫਿਜ਼ੀਕਲ ਦਾ ਆਪਣਾ ਦੂਜਾ ਤੀਜਾ ਦਿਨ ਸੀ, ਠੀਕ ਹੈ। ਗਿਆਰਾਂ ਤਰੀਕ ਤੋਂ ਆਪਣੀ ਫਿਜ਼ੀਕਲ ਸਟਾਰਟ ਹੋਈ ਸੀ ਤੇ ਅੱਜ ਤੇਰਾਂ ਤਰੀਕ ਆ। ਤੇ ਜਿਹੜੇ ਜਿਹੜੇ ਬੱਚਿਆਂ ਦੇ ਫਿਜ਼ੀਕਲ ਕਲੀਅਰ ਹੋ ਰਹੇ ਨੇ ਤੇ ਕੁਝ ਬੱਚਿਆਂ ਦੇ ਉੱਥੇ ਫਿਜ਼ੀਕਲ 'ਚ ਮਤਲਬ ਕਿ ਬੱਚੇ ਫੇਲ ਹੋ ਰਹੇ ਨੇ, ਤਾਂ ਉਹਨਾਂ ਨੂੰ ਆਪਾਂ ਬੈਸਟ ਆਫ ਲੱਕ ਆ ਨੈਕਸਟ ਟਾਈਮ ਲਈ। ਤੁਸੀਂ ਆਪਣਾ ਜਿਹੜਾ ਹੈਗਾ ਮਤਲਬ ਕਿ ਨੈਕਸਟ ਟਾਈਮ ਹੋਰ ਜਿਹੜਾ ਹੈਗਾ ਆਪਣਾ ਬੈਸਟ ਦਿਓ ਤੇ ਟਰਾਈ ਕਰਿਓ, ਕਿਉਂਕਿ ਹੁਣ ਅਗਲੀ ਵਾਰ ਨੈਕਸਟ ਈਅਰ ਦੋ ਹਜ਼ਾਰ ਛੱਬੀ ਦੇ ਵਿੱਚ ਚੌਂਤੀ ਸੌ ਪੋਸਟ ਜਿਹੜੀ ਪੰਜਾਬ ਸਰਕਾਰ ਨੇ ਅਨਾਉਂਸ ਕੀਤੀ ਆ। ਤੇ ਚੌਂਤੀ ਸੌ ਪੋਸਟ ਅਗਰ ਆਉਣੀ ਆ ਤਾਂ ਆਪਾਂ ਕਹਿ ਸਕਦੇ ਹਾਂ ਕਿ ਕੱਟ ਆਫ ਵੀ ਬਹੁਤ ਘੱਟ ਜਾਊਗੀ, ਕਿਉਂਕਿ ਚੌਂਤੀ ਸੌ ਪੋਸਟ ਜ਼ਿਆਦਾ ਜਿਹੜੇ ਹੈਗੇ ਸੀਟਸ ਹੋਣ ਕਰਕੇ, ਜ਼ਿਆਦਾ ਪੋਸਟਾਂ ਹੋਣ ਕਰਕੇ ਤੁਹਾਡੀ ਜਿਹੜੀ ਕੱਟ ਆਫ ਆ ਨੈਕਸਟ ਈਅਰ ਉਹ ਘੱਟ ਜਾਊਗੀ। ਅਗਰ ਤੁਹਾਡਾ ਇਸ ਵਾਰ ਕਿਤੇ ਪੁਆਇੰਟ ਦੋ ਪੁਆਇੰਟਾਂ ਨਾਲ ਜਿਹੜਾ ਹੈਗਾ ਆਪਣਾ ਫਾਈਨਲ ਰਿਜ਼ਲਟ ਵੀ ਰਹਿ ਜੂ ਜਾਂ ਫਿਰ ਤੁਹਾਡਾ ਫਿਜ਼ੀਕਲ ਰਹਿ ਚੁੱਕਿਆ ਥੋੜ੍ਹਾ ਮੋਟਾ ਫਰਕ ਨਾਲ, ਇੱਕ ਦੋ ਸਕਿੰਟਾਂ ਦੇ ਫਰਕ ਨਾਲ, ਤਾਂ ਤੁਸੀਂ ਹੁਣੀ ਤੋਂ ਪ੍ਰਿਪੇਅਰ ਹੋਣ ਲੱਗ ਜਾਓ, ਕਿਉਂਕਿ ਤਿਆਰੀ ਤੁਹਾਡੀ ਹੁਣ ਹੋ ਰਹੀ ਹੈ। ਅਗਰ ਤੁਸੀਂ ਇਸ ਵਾਰ ਸਿਲੈਕਸ਼ਨ ਲੈ ਲਈ ਸੀ ਫਿਜ਼ੀਕਲ ਤੱਕ ਪਰ ਤੁਹਾਡਾ ਫਿਜ਼ੀਕਲ ਨਹੀਂ ਨਿਕਲਿਆ, ਮਤਲਬ ਤੁਹਾਡੀ ਪੜ੍ਹਾਈ ਦੇ ਵਿੱਚ, ਸਟੱਡੀ ਦੇ ਵਿੱਚ ਕੋਈ ਫਰਕ ਨਹੀਂ। ਤੁਸੀਂ ਆਪਣਾ ਹੁਣ ਫਿਜ਼ੀਕਲ ਵੀ ਸਟਰੋਂਗ ਰੱਖੋ ਅਤੇ ਤੁਸੀਂ ਆਪਣੀ ਜਿਹੜੀ ਸਟੱਡੀ ਵੀ ਨਾਲ ਦੇ ਨਾਲ ਕਰਦੇ ਰਹੋ। ਅਤੇ ਨੈਕਸਟ ਟਾਈਮ ਤੁਸੀਂ ਇਹ ਚੌਂਤੀ ਸੌ ਜਿਹੜੀਆਂ ਪੋਸਟ ਆਉਣਗੀਆਂ, ਇਹਦੇ ਵਿੱਚ ਆਪਣੇ ਆਪ ਨੂੰ ਤੁਸੀਂ ਸਿਲੈਕਟ ਕਰਨਾ, ਠੀਕ ਆ। punjab police constable ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਆਪਣੇ ਲਈ ਜਿਹੜੀ ਵਰਦੀ ਉਹ ਆਪਣੀ ਬਣਾ ਕੇ ਰੱਖਣੀ ਆ ਅਤੇ ਆਪਣੀ ਜਿਹੜੀ ਸਿਲੈਕਸ਼ਨ ਦੋ ਹਜ਼ਾਰ ਛੱਬੀ ਦੇ ਵਿੱਚ ਜ਼ਰੂਰ ਲਿਓ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟਾਂ ਦੀ, ਜਿਨ੍ਹਾਂ ਦੀ ਆਪਾਂ ਸਪੈਸ਼ਲ ਜਿਹੜਾ ਇਹ ਸੈਸ਼ਨ ਬਣਾ ਰਹੇ ਹਾਂ, ਜਿਹੜੇ ਬੱਚੇ ਫਿਜ਼ੀਕਲ ਨੂੰ ਜਿਹੜਾ ਹੈਗਾ ਪਾਸ ਕਰ ਰਹੇ ਨੇ। ਕੁਝ ਬੱਚਿਆਂ ਨੂੰ ਜਿਹੜੇ ਹੈਗਾ ਮਤਲਬ ਕਿ ਮੈਸੇਜਸ ਆ ਰਹੇ ਸੀਗੇ ਅਤੇ ਈਮੇਲਸ ਆ ਰਹੀਆਂ ਸੀ, ਉਹਨਾਂ ਬਾਰੇ ਬੱਚਿਆਂ ਨੇ ਜਿਹੜੀ ਹੈਗੀ ਕੁਐਰੀ ਸੀਗੀ, ਠੀਕ ਹੈ। ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਅਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੇ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਤੁਹਾਡੇ ਨਾਲ ਫਿਜ਼ੀਕਲ ਬੱਚੇ ਦੇ ਕੇ ਆਏ ਨੇ, ਤੁਹਾਡੇ ਜਿਹੜੇ ਅੰਗੀ ਸਾਥੀ ਨੇ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਬੱਚਿਆਂ ਦੀ ਕੁਐਰੀ ਸੀ ਕਿ ਸਰ ਸਾਨੂੰ ਮੇਲਸ ਆਈਆਂ ਅਤੇ ਸਾਨੂੰ ਮੈਸੇਜਸ ਆਏ ਨੇ, ਠੀਕ ਹੈ। ਇਹ ਮੇਲ ਅਤੇ ਮੈਸੇਜ ਦਾ ਕੀ ਮਤਲਬ ਹੈ ਕਿ ਜਿਹੜਾ ਹੈਗਾ ਜਾਂ ਦੋ ਹਜ਼ਾਰ ਤੇਈ ਕਿਉਂ ਲਿਖਿਆ ਰਿਹਾ, ਭਰਤੀ ਤਾਂ ਦੋ ਹਜ਼ਾਰ ਪੱਚੀ ਦੀ ਆ, ਠੀਕ ਆ। ਅਤੇ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਇਨਫੋਰਮੇਸ਼ਨ ਦੇਣੀ ਆ। ਦੇਖੋ, ਜਿਹੜੇ punjab police constable, ਹੁਣ ਜਿਵੇਂ ਇਹ ਬੱਚਾ ਸੀਗਾ ਜਸ਼ਨਪ੍ਰੀਤ ਸਿੰਘ ਆਪਣੇ ਨਾਲ, ਠੀਕ ਹੈ, ਅਤੇ ਇਹ ਬੱਚੇ ਦਾ ਜਿਹੜਾ ਫਿਜ਼ੀਕਲ ਪਾਸ ਹੋਇਆ, ਇਹ ਤਕਰੀਬਨ ਤਕਰੀਬਨ ਮਤਲਬ ਕਿ ਇਹਦਾ ਇਹ ਇਸ ਬੱਚੇ ਨਾਲ ਆਪਣਾ ਪਰਸਨਲੀ ਕੰਟੈਕਟ ਸੀਗਾ ਅਤੇ ਇਸ ਦਾ ਆਪਾਂ ਕਹਿ ਸਕਦੇ ਹਾਂ ਰੇਸ ਵੀ, ਲੌਂਗ ਜੰਪ ਵੀ, ਹਾਈ ਜੰਪ ਵੀ ਵਧੀਆ ਲੱਗਿਆ ਸੀਗਾ। ਅਤੇ ਇਹ ਆਪਣੇ ਇੱਕ ਮਤਲਬ ਕਿ ਜਿਹੜਾ ਆਪਣਾ ਸਟੱਡੀ ਗਰੁੱਪ ਆ ਉਹਦੇ ਵਿੱਚ ਆਇਆ ਸੀਗਾ। ਅਤੇ ਜਿਹੜੀਆਂ ਬੱਚੇ ਦੀਆਂ ਇਨਕੁਆਇਰੀਆਂ ਸੀ ਇਹਨਾਂ ਬਾਰੇ ਆਪਾਂ ਉਹਨਾਂ ਬਾਰੇ ਸਾਰੀ ਇਨਫੋਰਮੇਸ਼ਨ ਤੁਹਾਨੂੰ ਦੇਣੀ ਆ, ਠੀਕ ਹੈ। ਅਤੇ ਇਹ ਜਿਹੜੀਆਂ ਮੇਲਸ ਨੇ ਇਹ ਉਹਨਾਂ ਬੱਚਿਆਂ ਨੂੰ ਆ ਰਹੀਆਂ ਨੇ ਜਿਹੜੇ ਆਪਣੇ ਫਿਜ਼ੀਕਲ ਪਾਸ ਕਰਕੇ ਆ ਰਹੇ ਨੇ। ਅਤੇ ਫਿਜ਼ੀਕਲ ਪਾਸ ਕਰਨ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਇਹ ਮੇਲਸ ਅਤੇ ਮੈਸੇਜਸ ਜਿਹੜੇ ਹੈਗੇ ਆ ਰਹੇ ਨੇ, ਮਤਲਬ ਉਹਨਾਂ ਦੇ ਡਾਕੂਮੈਂਟ ਸਭ ਕੁਛ ਸਬਮਿਟ ਹੋ ਜਾਂਦਾ ਹੈ। ਕਿਉਂਕਿ ਜਿਹੜੇ ਬੱਚਿਆਂ ਨੇ ਮਤਲਬ ਕਿ ਉੱਥੇ ਫਿਜ਼ੀਕਲ ਨਿਕਲ ਜਾਂਦਾ, ਇਸ ਇਸ ਤੋਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਦੋ ਚਾਰ ਘੰਟਿਆਂ ਬਾਅਦ ਇਹ ਤੁਹਾਨੂੰ ਮੈਸੇਜ ਵੀ ਆ ਜਾਊਗਾ, ਮੇਲ ਵੀ ਆ ਜਾਊਗੀ, ਈਮੇਲ, ਠੀਕ ਹੈ। ਅਤੇ ਇਹ ਤੁਹਾਨੂੰ ਜਿਹੜਾ ਟੈਕਸਟ ਤੁਹਾਡਾ ਮੈਸੇਜ ਵੀ ਆ ਜਾਊਗਾ। ਇਹਦੇ ਕੀ ਲਿਖਿਆ ਹੁੰਦਾ? Dear candidate, you have successfully completed the submission of the form for constable cadre, ਠੀਕ ਹੈ। ਜਿਹੜਾ ਤੁਸੀਂ ਆਪਣਾ ਆਪਣਾ ਫਿਜ਼ੀਕਲ ਦੇ ਕੇ ਪਾਸ ਕੀਤਾ ਗਿਆ, ਤਾਂ ਜਿਹੜੀ ਉੱਥੇ ਤੁਹਾਡੀ ਫਾਈਲ ਤੋਂ ਤੁਸੀਂ ਦੇਖਿਆ ਉਹ ਤੁਹਾਨੂੰ ਇੱਕ ਫਾਈਲ ਫੜਾ ਦਿੱਤੀ ਜਾਂਦੀ ਹੈ, ਠੀਕ ਆ। ਉਹ ਤੁਹਾਡੀ ਫਾਈਲ ਉੱਥੇ ਮਤਲਬ ਕਿ ਸਬਮਿਟ ਹੋ ਚੁੱਕੀ ਆ ਅਤੇ ਇਹ ਤੁਹਾਡੇ ਫਿਜ਼ੀਕਲ ਪਾਸ ਹੋਣ ਦੀ ਨਿਸ਼ਾਨੀ ਆ। ਅਗਰ ਇਸ ਚੀਜ਼ ਨੂੰ ਤੁਸੀਂ ਇਸ ਟੈਕਸਟ ਮੈਸੇਜ ਨੂੰ ਅਤੇ ਮੇਲ ਨੂੰ ਤੁਸੀਂ ਸਾਂਭ ਕੇ ਰੱਖਣਾ ਜਿੰਨਾ ਟਾਈਮ ਤੁਹਾਡੀ ਜਿਹੜੀ ਹੈਗੀ ਇਹ ਕਾਂਸਟੇਬਲ ਦੀ ਭਰਤੀ ਸਿਰੇ ਨਹੀਂ ਚੜ੍ਹਦੀ, ਕੰਪਲੀਟ ਨਹੀਂ ਹੁੰਦੀ, ਠੀਕ ਹੈ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਨਾ ਜਾਣੇ ਰੱਬ ਨਾ ਕਰੇ ਕਿ ਕੋਈ ਮਤਲਬ ਕਿ ਊਚ ਨੀਚ ਹੋ ਜਾਂਦੀ ਆ, ਤਾਂ ਤੁਹਾਡੇ ਕੋਲ ਐਜ਼ ਏ ਪ੍ਰੂਫ ਇਹ ਈਮੇਲ ਅਤੇ ਇਹ ਮੈਸੇਜ ਚਾਹੀਦਾ ਕਿ ਮੇਰੀ ਮੇਰਾ ਜਿਹੜਾ ਫਿਜ਼ੀਕਲ ਵੀ ਪਾਸ ਹੋਇਆ ਹੈ, ਇਹ ਮੈਨੂੰ punjabpolice ਦੀ ਅਫੀਸ਼ੀਅਲ ਜਿਹੜੀ ਵੈਬਸਾਈਟ ਤੋਂ ਇਹ ਈਮੇਲ 'ਤੇ ਇਹ ਮੈਸੇਜ ਆਇਆ ਹੋਇਆ, ਠੀਕ ਆ। ਇਸ ਮੈਸੇਜ 'ਤੇ ਇਸ ਈਮੇਲ ਨੂੰ ਆਪਣੇ ਜਿਹੜਾ ਹੈਗਾ ਮਤਲਬ ਕਿ ਗੂਗਲ I D ਦੇ ਵਿੱਚ ਸਾਂਭ ਕੇ ਰੱਖਿਓ, ਤਾਂ ਜੋ ਤੁਹਾਨੂੰ ਨੈਕਸਟ ਕਈ ਵਾਰ, ਵੈਸੇ ਤਾਂ ਇਸ 'ਚ ਆਪਾਂ ਕਹਿ ਸਕਦੇ ਕੋਈ ਇਸ਼ੂ ਹੈ ਨਹੀਂ ਗਾ, ਪਰ ਕਈ ਵਾਰ ਰਿਟ ਪਾਉਣ ਦਾ ਜਾਂ ਤੁਹਾਡੇ ਕੋਈ ਫਾਈਨਲ 'ਚ ਮਾਰਕਸ ਦਾ ਜਾਂ ਕੋਈ ਵੀ ਇਸ਼ੂ ਹੋ ਜਾਂਦਾ, ਤਾਂ ਤੁਹਾਨੂੰ ਇਹ ਮੈਸੇਜ, ਇਹ ਈਮੇਲ ਤੁਹਾਡੇ ਕੰਮ ਆਊਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ punjab police constable ਜਿਹੜਾ ਹੈਗਾ ਦੋ ਹਜ਼ਾਰ ਤੇਈ ਕਿਉਂ ਲਿਖਿਆ ਹੋਇਆ। ਇਹ ਚੀਜ਼ ਦਾ ਤੁਸੀਂ ਕੋਈ ਚੱਕਰ ਨਾ ਮੰਨਿਓ, ਠੀਕ ਹੈ। ਇਹ ਆਪਾਂ ਕਹਿ ਸਕਦੇ ਕੋਈ ਨੋਰਮਲ ਚੀਜ਼ ਆ, ਇਹ ਇੱਥੇ ਦੋ ਹਜ਼ਾਰ ਪੱਚੀ ਮੰਨ ਕੇ ਚੱਲੋ। ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਮਤਲਬ ਕਿ ਟੈਨਸ਼ਨ ਵਾਲੀ ਚੀਜ਼ ਹੈ ਨਹੀਂ ਇਹ, ਠੀਕ ਆ। ਬਸ ਅਗਰ ਤੁਹਾਡਾ ਫਿਜ਼ੀਕਲ ਪਾਸ ਹੋਇਆ ਤਾਂ ਤੁਸੀਂ ਧਿਆਨ ਰੱਖਿਓ, ਤੁਹਾਨੂੰ ਈਮੇਲ ਜਾਂ ਮੈਸੇਜ ਦੋਵਾਂ 'ਚੋਂ ਇੱਕ ਚੀਜ਼ ਆਉਣੀ ਚਾਹੀਦੀ ਹੈ, ਤਾਂ ਜੋ ਤੁਹਾਡਾ ਜਿਹੜਾ ਫੋਰਮ ਆ, ਮਤਲਬ ਕਿ ਜਿਹੜੀ ਤੁਹਾਨੂੰ ਉੱਥੇ ਜਾ ਕੇ ਤੁਹਾਡੇ ਗਰਾਊਂਡ ਦੇ ਵਿੱਚ ਉਸ ਫਾਈਲ ਦਿੱਤੀ ਸੀ ਸਬਮਿਟ ਹੋਣੀ, ਠੀਕ ਹੈ, ਉਹ ਤੁਹਾਡੇ ਫਿਜ਼ੀਕਲ ਹੋਣ ਤੋਂ ਬਾਅਦ ਉਹ ਫਾਈਲ ਜਿਹੜੀ ਸਬਮਿਟ ਹੋ ਚੁੱਕੀ ਹੋਵੇ, ਠੀਕ ਹੈ। ਅਤੇ ਅੱਜ ਦੀ ਆਪਣੀ ਇਨਫੋਰਮੇਸ਼ਨ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਅਤੇ ਬਾਕੀ ਅਗਰ ਤੁਹਾਡਾ ਕੋਈ ਵੀ ਡਾਊਟ ਹੁੰਦਾ ਤਾਂ ਉਹ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਕੱਲ੍ਹ ਨੂੰ ਆਪਾਂ, ਕਿਉਂਕਿ ਹੁਣ ਬੱਚਿਆਂ ਦੇ ਚਾਰ ਦਿਨ ਪਏ ਨੇ, ਅੱਜ ਆਪਾਂ ਕੱਲ੍ਹ ਸਵੇਰੇ ਸੱਤ ਵਜੇ ਤੋਂ ਪਹਿਲਾਂ, ਸੱਤ ਵਜੇ ਵਾਲੇ ਜਿਹੜੇ ਫਿਜ਼ੀਕਲ ਟਰਾਇਲਸ ਹੁੰਦੇ ਨੇ ਉਹਨਾਂ ਤੋਂ ਪਹਿਲਾਂ ਇੱਕ ਕਿਊ ਐਨ ਏ ਸੈਸ਼ਨ ਲੈ ਲਾਂਗੇ, ਜਿਸ ਤੋਂ ਤੁਹਾਡੇ ਸਾਰੇ ਡਾਊਟ ਤੁਹਾਡੇ ਕਮੈਂਟਾਂ 'ਚੋਂ ਆਪਾਂ ਪਾਸ ਕਰ ਦਾਂਗੇ ਕਿ ਤੁਹਾਡਾ ਜਿਹੜੇ ਹੈਗੇ ਆ ਹਾਈਟ ਦਾ ਕੀ ਚੱਕਰ ਆ, ਤੁਹਾਡੇ ਬੈਗ ਬੂਗ ਜਮ੍ਹਾਂ ਹੁੰਦੇ ਆ, ਕੋਈ ਪੇਨ ਕਿਲਰ, ਕੁਛ ਵੀ, ਸਾਰਾ ਕਿਊ ਐਨ ਏ ਸੈਸ਼ਨ ਆਪਾਂ ਤੁਹਾਨੂੰ ਕੱਲ੍ਹ ਨੂੰ ਸਵੇਰੇ ਸਾਢੇ ਛੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਅੱਗੇ ਪੇਸ਼ ਕਰ ਦਾਂਗੇ ਅਤੇ ਤੁਹਾਡੇ ਜਿਹੜੇ ਸਾਰੇ ਡਾਊਟ ਆਪਾਂ ਕਲੀਅਰ ਕਰ ਦਾਂਗੇ। ਬਾਕੀ ਅਗਰ ਫਿਰ ਵੀ ਕੋਈ ਹੁਣ ਜਾਣਕਾਰੀ ਚਾਹੀਦੀ ਹੈ ਐਟ ਏ ਪ੍ਰੈਜ਼ੈਂਟ, ਠੀਕ ਆ, ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਡੇ ਸਾਰੇ ਰਿਪਲਾਈ ਕਰ ਦੂੰਗਾ। ਬਾਕੀ ਬਸ ਮੈਂ ਤੁਹਾਡੇ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.